ਮੇਰੀ ਰਚਨਾ ਇੱਕ ਰੋਮਾਂਟਿਕ ਕਿੱਸਾ। ਇਹ ਗੱਡੀਆਂ ਵਾਲੇ, ਬਲਦਾਂ ਦੀਆਂ ਗੱਡੀਆਂ ਵਾਲੇ ਪਿੰਡਾਂ ਵਿੱਚ ਜਾਂਦੇ ਆ, ਕੁਝ ਮਹੀਨਾ ਵੀਹ ਦਿਨ ਰਹਿ ਕੇ ਅੱਗੇ ਚਲੇ ਜਾਂਦੇ ਆ। ਤਾਰੋ ਗੱਡੀਆਂ ਵਾਲੇ। ਭਾਈ ਇੱਕ ਦਿਨ ਗੱਡੀਆਂ ਵਾਲੇ ਸਾਡੇ ਪਿੰਡ ਆਏ ਵਣਜਾਰੇ, ਸ਼ਾਮ ਲਾਟ ਵਿੱਚ ਚੜ੍ਹਦੇ ਪੁੱਟਦੇ ਪਾਸੇ ਕਰੇ ਉਤਾਰੇ। ਉਹ ਲੰਮ ਸਲਮੀਆਂ ਵੰਗ ਵਰਗੀਆਂ ਸੀ ਵਣਜਾਰਨ ਕੁੜੀਆਂ, ਰੰਗ ਮੁਸ਼ਕੀ ਤੇ ਨੈਣ ਨਰਗਸੀ ਖੰਡ ਮਿਸ਼ਰੀ ਦੀਆਂ ਪੁੜੀਆਂ, ਬਈ ਖੰਡ ਮਿਸ਼ਰੀ ਦੀਆਂ ਪੁੜੀਆਂ। ਇੱਕ ਦਿਨ ਗਲੀ 'ਚ ਹੋਕਾ ਦੇ ਕੇ ਲੰਘੀ ਇੱਕ ਵਣਜਾਰੀ, ਜੀ ਕਰਦਾ ਨਾ ਪੁੱਛ ਲਾਂ ਉਹਦਾ ਲੱਗਦੀ ਬੜੀ ਪਿਆਰੀ। ਉਹ ਮੇਰੇ ਕੋਲੋਂ ਲੰਘਦੀ ਲੰਘਦੀ ਹੱਸ ਕੇ ਟੀਚਰ ਕਰ ਗਈ, ਤੂੰ ਵੀ ਕੁਝ ਲੈ ਲਾ ਸਰਦਾਰਾ, ਜਾਨ ਕੱਢ ਕੇ ਧਰ ਗਈ ਬਈ, ਜਾਨ ਕੱਢ ਕੇ ਧਰ ਗਈ ਬਈ। ਇੱਕ ਦਿਨ ਮੇਰੀ ਭਾਬੀ ਨੇ ਸੀ ਚਰਖਾ ਕੱਤ ਕੇ ਧਰਤਾ, ਚੋਰੀ ਚੋਰੀ ਮੈਂ ਚਰਖੇ ਦਾ ਤੱਕਲਾ ਵਿੰਗਾ ਕਰਤਾ। ਉਹ ਦੂਜੇ ਦਿਨ ਜਦ ਚਰਖਾ ਡਾਹਿਆ, ਚਰਖਾ ਦੰਦ ਤਰੇੜੇ, ਭਾਬੀ ਕਹਿੰਦੀ ਸੁਣ ਵੇ ਦਿਉਰਾ ਗੱਲ ਸੁਣ ਹੋ ਕੇ ਨੇੜੇ, ਵੇ ਨਿੱਕਾ ਜਿਹਾ ਕੰਮ ਕਰਦੇ ਮੇਰਾ, ਛੇਤੀ ਉੱਡ ਕੇ ਜਾਵੀਂ, ਪਿੰਡ ਵਿੱਚ ਫਿਰਦੀ ਹੋਣੀ ਗੱਡੀਆਂ ਵਾਲੀ ਸੱਦ ਕੇ ਲਿਆਵੀਂ। ਬਈ ਭਾਬੀ ਦੀ ਗੱਲ ਸੁਣ ਕੇ ਮੈਂ ਵੀ ਪੈਰ ਜੁੱਤੀ ਨਾ ਪਾਈ, ਮਾਰ ਦਰੂਕੇ ਤਰਦੀ ਜਾਂਦੀ ਜਾ ਕੇ ਰੀ ਮਰਗਾਈ, ਬਈ ਜਾ ਕੇ ਰੀ ਮਰਗਾਈ। ਹੱਸ ਕੇ ਕਹਿੰਦੀ ਸਰਦਾਰਾ ਕਿੱਧਰ ਭੱਜਿਆ ਫਿਰਦਾ, ਹੱਸ ਕੇ ਕਹਿੰਦੀ ਵੇ ਸਰਦਾਰਾ ਕਿੱਧਰ ਫਿਰਦਾ ਭੱਜਿਆ, ਸੰਗ ਦੇ ਜਿਹਨੇ ਕਹਿ ਦਿੱਤਾ ਤੈਨੂੰ ਭਾਬੀ ਨੇ ਘਰ ਸੱਦਿਆ। ਬਈ ਮੇਰੇ ਪਿੱਛੇ ਪਿੱਛੇ ਤੁਰ ਪਈ ਪਰੀਆਂ ਦੀ ਪਟਰਾਣੀ, ਸੁੰਨੀਆਂ ਗਲੀਆਂ ਸਿਖਰ ਦੁਪਹਿਰਾ ਜਾਣ ਤੁਰੇ ਦੋ ਹਾਣੀ। ਮੈਂ ਪੁੱਛਿਆ ਕੀ ਹਾਲ ਆ, ਨਾਂ ਨਹੀਂ ਦੱਸਣਾ ਮੈਨੂੰ। ਮੈਂ ਪੁੱਛਿਆ ਕੀ ਹਾਲ ਨੀ ਅੜੀਏ, ਨਾਂ ਨਹੀਂ ਦੱਸਣਾ ਮੈਨੂੰ। ਪਹਿਲਾਂ ਕਹਿੰਦੀ ਆਪਣਾ ਦੱਸ ਤੂੰ, ਫੇਰ ਦੱਸੂ ਮੈਂ ਤੈਨੂੰ। ਭਈ ਆਪਣਾ ਨਾਮ ਹੈ ਦੱਸ ਕੇ ਉਸਨੂੰ ਉਸਦਾ ਪੁੱਛਣਾ ਚਾਹਿਆ, ਮੇਰਾ ਨਾਂ ਹੈ ਤਾਰੋ ਕਹਿੰਦੀ ਉਸਨੇ ਸੀ ਫਰਮਾਇਆ। ਬਈ ਪਲ ਵਿੱਚ ਅੱਖਾਂ, ਉਹ ਪਲ ਵਿੱਚ ਅੱਖਾਂ ਚਾਰ ਹੋ ਗਈਆਂ, ਵੱਟ ਕੇ ਛੱਲੇ ਮੁੰਦੀਆਂ, ਜਾਤ ਗੋਤ ਨਾ ਦੇਖਣ ਅੱਖੀਆਂ ਜਦੋਂ ਮੁਹੱਬਤਾਂ ਹੁੰਦੀਆਂ। ਬਈ ਜੇ ਤਾਰੋ ਮਨਜ਼ੂਰ ਕਰੇ ਤੂੰ, ਜੇ ਤਾਰੋ ਮਨਜ਼ੂਰ ਕਰੇ ਤੂੰ ਦਿਲ ਦੀ ਅੱਖ ਸੁਣਾਵਾਂ, ਚੱਲ ਆਪਾਂ ਚੱਲ ਵਿਆਹ ਕਰਵਾਈਏ ਲੈ ਕੇ ਚਾਰ ਕਲਾਵਾਂ। ਬਈ ਹੋਕਾ ਲੈ ਕੇ ਤਾਰੋ ਕਹਿੰਦੀ ਵੇ ਵਸਦਾ ਰਹੋ ਸਰਦਾਰਾ, ਹੋਕਾ ਲੈ ਕੇ ਤਾਰੋ ਕਹਿੰਦੀ ਵਸਦਾ ਰਹੋ ਸਰਦਾਰਾ, ਕਿੱਥੇ ਪੂਰਨਮਾਸ਼ੀ ਦਾ ਚੰਨ ਕਿੱਥੇ ਟੁੱਟਿਆ ਤਾਰਾ। ਬਈ ਅਜੇ ਨੂੰ ਘਰ ਪੁੱਜ ਗਏ ਦੋਵੇਂ, ਭਾਬੀ ਨੂੰ ਸ਼ੱਕ ਪੈ ਗਿਆ, ਨਿੱਕੇ ਜਿਹੇ ਕੰਮ ਘੱਲਿਆ ਸੀ ਵੇ ਕਿੱਥੇ ਜਾ ਕੇ ਬਹਿ ਗਿਆ। ਬਈ ਇੰਨੇ ਚਿਰ ਵਿੱਚ ਬੰਦਾ ਜਾ ਕੇ ਮੁੜ ਆਉਂਦਾ ਪਟਿਆਲੇ, ਮੈਂ ਤਾਂ ਤੈਨੂੰ ਕਹਿੰਨੀ ਆ ਵੇ ਰਲ ਜਾ ਇਹਨਾਂ ਨਾਲੇ, ਨੀ ਮੈਂ ਤਾਂ ਭਾਬੀ ਹੁਣ ਰਲ ਜਾਨਾ, ਇਹ ਨੀ ਨਾਲ ਰਲਾਉਂਦੇ। ਲੱਖ ਚੌਧਰੀ ਆਪਾਂ ਇਹ ਵੀ ਰਾਜਪੂਤ ਅਖਵਾਉਂਦੇ। ਬਈ ਬਈ ਗੋਲ ਗੋਲ ਜੀ ਹਾਸੀ ਹੱਸ ਕੇ ਭਾਬੀ ਦਾ ਸੀ ਕਹਿਣਾ, ਦੱਸ ਨੀ ਹੀਰੇ ਤੱਕਲੇ ਦਾ ਕੀ ਠੀਕ ਠੀਕ ਮੁੱਲ ਲੈਣਾ, ਨੀ ਵੱਡੀ ਏ ਸਰਦਾਰਨੀ ਨੀ ਕੀ ਆਖਾਂ ਮੈਂ ਤੈਨੂੰ, ਤੱਕਲੇ ਵੱਟੇ ਦਿਓਰ ਨਖੱਟੂ ਦੇ ਦੇ ਆਪਣਾ ਮੈਨੂੰ। ਬਈ ਮੁੜ ਤਾਰੋ ਫਿਰ ਮੁੜ ਤਾਰੋ ਫਿਰ ਹੱਸ ਕੇ ਕਹਿੰਦੀ ਤੂੰ ਕੀ ਭਲਾ ਬਗਾਨੀ, ਛੋਟੀ ਭੈਣ ਸਮਝ ਕੇ ਰੱਖ ਲਾ ਤੱਕਲਾ ਯਾਦ ਨਿਸ਼ਾਨੀ। ਹੋ।
ਵਾਹ।
ਵਾਹ ਜੀ ਵਾਹ, ਵਾਹ ਜੀ ਵਾਹ।
ਨਿੱਕੀ ਦੁਨੀਆ ਤੋਂ ਲੈ ਕੇ ਆਏ, ਕਿੱਧਰ ਜਾਣਾ ਲੈ ਕੇ। ਚੰਗਾ ਭੈਣੇ ਚੱਲਦੀ ਐ ਮੈਂ ਤਾਰੋ ਤੁਰ ਗਈ ਕਹਿ ਕੇ। ਬਈ ਭਾਬੀ ਕਹਿੰਦੀ ਕੀ ਦੇਖਦਾ ਖੜਾ ਆਸ਼ਕਾ ਵੜਿਆ, ਕੱਲੀ ਕਿੱਥੇ ਜਾਊ ਵਿਚਾਰੀ ਫਿਰ ਨਹੀਂ ਤੱਕਦਾ ਛੱਡਿਆ। ਉਹ ਚੱਕ ਮੈਂ ਪੈਰੀ ਨਾਲ ਰਲ ਗਿਆ ਮੈਂ ਤਾਰੋ ਦੇ ਜਾ ਕੇ। ਤਾਰੋ ਕਹਿੰਦੀ ਮੁੜ ਜਾ ਮਿੱਤਰਾ ਫੇਰ ਮਿਲੂ ਕੱਲ ਆ ਕੇ। ਬਈ ਘਰ ਚੱਲੀਆਂ ਘਰ ਚੱਲੀਆਂ ਤਰਕਾਲਾਂ ਪਹਿਲੀ ਵਾਰ ਹੋਈ ਅੱਜ ਦੇਰੀ, ਸਖਤ ਬੜਾ ਸਰਦਾਰ ਅਸਾਂ ਦਾ ਖੈਰ ਕਰੇ ਰੱਬ ਮੇਰੀ। ਉਹ ਤੱਕ ਤੱਕ ਉਸ ਦਾ ਦਿਲ ਧੜਕੇਂਦਾ ਫੁੱਲ ਕੰਬਲ ਜਿੱਤ ਡੋਲੇ, ਹੱਥਾਂ ਵਿੱਚੋਂ ਹੱਥ ਛਡਾ ਕੇ ਹੋ ਗਈ ਅੱਖੀਆਂ ਓਹਲੇ, ਬਈ ਹੋ ਗਈ ਅੱਖੀਆਂ ਓਹਲੇ। ਸਾਰੀ ਰਾਤ ਖਿਆਲਾਂ ਦੇ ਵਿੱਚ ਸੁਣੇ ਉਸ ਦੇ ਹੋਕੇ, ਸਾਰੀ ਰਾਤ ਖੁਆਬਾਂ ਦੇ ਵਿੱਚ ਚਮਕੇ ਉਸ ਦੇ ਕੋਕੇ। ਹੋ ਦੂਜੇ ਦਿਨ ਜਦ ਸੂਰਜ ਚੜ੍ਹ ਗਿਆ ਢਹਿ ਗਏ ਮਹਿਲ ਮਨਾਰੇ, ਪਿੰਡੋਂ ਕੂਚ ਕਾਫਲਾ ਕਹਿੰਦੇ ਕਰ ਗਏ ਨੀ ਵਣਜਾਰੇ। ਬਾਹੋ ਧਾਹੀ ਦੱਸਦਾ ਮੈਂ ਸੀ ਸ਼ਾਮ ਨਾੜ ਵਿੱਚ ਆਇਆ, ਤਾਰੋ ਦੀ ਗੱਡੀ ਦੀ ਥਾਂ ਤੇ ਬਹਿ ਕੇ ਨੀਰ ਵਹਾਇਆ। ਉਸ ਥਾਂ ਤੇ ਦੋ ਯਾਦਾਂ ਛੱਡ ਗਈ ਤਾਰੋ ਜਾਂਦੀ ਜਾਂਦੀ, ਟੁੱਟੀਆਂ ਬੰਗਾਂ ਦੇ ਵਿੱਚ ਟੁੱਟੇ ਗੁੱਤੋਂ ਨਹੀਂ ਪਰਾਂਦੀ। ਬਈ ਟੁੱਟੀਆਂ ਬੰਗਾਂ ਇਕੱਠੀਆਂ ਕਰ ਮੈਂ ਪਰਾਂਦੀ ਨੂੰ ਗਲ ਲਾਇਆ, ਜਾਂਦੀ ਜਾਂਦੀ ਤਾਰੋ ਦੇ ਗਈ ਯਾਦਾਂ ਦਾ ਸਰਮਾਇਆ। ਉਹ ਰੂਹ ਮਰ ਜਾਣੀ ਕੱਢ ਕੇ ਲੈ ਗਈ, ਸਾਕਲ ਬੂਤ ਚ ਰਹਿ ਗਏ। ਤਾਰੋ ਪਿੱਛੋਂ ਇਹ ਚੰਦਰਾ ਨਾ ਹੋਰ ਕਿਸੇ ਤੇ ਆਇਆ, ਨਾ ਹੋਰ ਕਿਸੇ ਤੇ ਆਇਆ। ਬਈ ਐਦਾਂ ਹੀ ਜ਼ਿੰਦਗੀ ਗੁਜ਼ਰਨ ਲੱਗੀ, ਦਿਨ ਤੋਂ ਹੋਏ ਮਹੀਨੇ, ਉਹ ਬਣ ਯਾਦ ਹਰ ਪਲ ਹਰ ਸਾਹ ਬਸੀ ਰਹੀ ਵਿੱਚ ਸੀਨੇ। ਉਹ ਇੱਕ ਦਿਨ ਵੱਡੇ ਬਾਈ ਨੇ ਮੈਨੂੰ ਮਾਰ ਕੇ ਬਾਅਦ ਬੁਲਾ ਲਿਆ, ਭਾਬੀ ਅਤੇ ਭਤੀਜੇ ਨੂੰ ਤੋਂ ਜਾ ਸਹੁਰਿਆਂ ਤੋਂ ਭਾਲਿਆ। ਬਈ ਚੱਕ ਕਿੱਕੇ ਤੱਕ ਜਾ ਪਹੁੰਚਿਆ ਮੈਂ ਭਾਬੀ ਦੇ ਪੇਕੇ, ਸ਼ਾਮ ਢਲੀ ਨੂੰ ਬਾਈ ਦਾ ਸਾਲਾ ਲੈ ਗਿਆ ਮੈਨੂੰ ਠੇਕੇ। ਉਹ ਮੰਡੀ ਦੇ ਵਿੱਚ ਬਹਿ ਗਏ ਦੋਵੇਂ, ਬੋਤਲ ਖਾਲੀ ਕੀਤੀ। ਇੱਕਦਮ ਐਸਾ ਵਾਕਾ ਹੋਇਆ, ਲੈ ਗਈ ਸਾਰੀ ਪੀਤੀ ਮਿੱਤਰੋ, ਲੈ ਗਈ ਸਾਰੀ ਪੀਤੀ। ਉਹੀ ਤੁਰ ਤੇ ਉਹੀ ਚਿਹਰਾ ਦੂਰੋਂ ਪਿਆ ਭੁਲੇਖਾ, ਕਿੱਲੇ ਵਾੜ ਤੇ ਗੱਡੀਆਂ ਵਾਲੀ ਲੰਘੀ ਕਰ ਅਣਦੇਖਾ, ਮੈਨੂੰ ਲੰਘੀ ਕਰ ਅਣਦੇਖਾ। ਬਈ ਜੋ ਬਦਲਾਂ ਚੋਂ ਬਿਜਲੀ ਚਮਕੀ ਸ਼੍ਰੀ ਕਾਲਜੇ ਯਾਰੀ, ਅੱਠ ਸਾਲਾਂ ਦੀ ਫਿਲਮ ਪੁਰਾਣੀ ਫੇਰ ਘੁੰਮ ਗਈ ਸਾਰੀ। ਹੋ ਮੈਂ ਭਾਬੀ ਦੇ ਭਾਈ ਕੋਲੋਂ ਪਤਾ ਕੀਤੇ ਤੱਥ ਸਾਰੇ, ਉਹਨੇ ਦੱਸਿਆ ਪਰਸੋਂ ਦੇ ਇੱਥੇ ਆਏ ਆ ਵਣਜਾਰੇ। ਬਈ ਮੂੰਹ ਨੇ ਰਾਜਾ ਹੋਇਆ ਜਦ ਅਸੀਂ ਪਾਏ ਘਰ ਨੂੰ ਮੋੜੇ, ਮੰਜੇ ਤੇ ਪੈ ਰਾਤ ਨਾ ਗੁਜ਼ਰੇ, ਦਿਲ ਕਹੇ ਸੱਜਣ ਬੌੜੇ ਮਿੱਤਰੋ, ਦਿਲ ਕਹੇ ਸੱਜਣ ਬੌੜੇ। ਦਿਨ ਚੜ੍ਹਿਆ ਲੈ ਤਾਂਘ ਸੱਜਣ ਦੀ ਫਿਰ ਜਾ ਮੰਡੀ ਵੜਿਆ, ਪਹੁੰਚ ਡੇਰੇ ਤੇ ਤੱਕਲੇ ਵਾਲਾ ਉਹੀ ਬਹਾਨਾ ਘੜਿਆ। ਆਰਨ ਪਾਈ ਬੁੱਗਾ ਲਾਈ ਗੱਭਰੂ ਨਜ਼ਰੀ ਆਇਆ, ਹਾਕ ਮਾਰ ਕੇ ਕਹਿੰਦਾ ਜਾ ਨੀ ਪਿੰਡ ਵਿੱਚ ਕਿਸੇ ਬੁਲਾਇਆ। ਬਈ ਪਹਿਲਾਂ ਨਾਲੋਂ ਫਿੱਕੀ ਹੋ ਗਈ ਸੀ ਸਤਰੰਗੀ ਤਿਤਲੀ, ਤੰਬੂ ਵਿੱਚੋਂ ਹਾਇਓ ਰੱਬਾ ਮੇਰੀ ਤਾਰੋ ਨਿਕਲੀ ਮਿੱਤਰੋ, ਮੇਰੀ ਤਾਰੋ ਨਿਕਲੀ। ਬਈ ਇੱਕ ਨਿਆਣਾ ਪੁੱਛਣ ਰੁਕਿਆ, ਦੂਜਾ ਮਗਰੇ ਆਇਆ, ਦੋ ਬੱਚਿਆਂ ਦੀ ਦੋ ਬੱਚਿਆਂ ਦੀ ਮਾਂ ਬਣ ਗਈ ਸੀ, ਮੈਂ ਅੰਦਾਜ਼ਾ ਲਾਇਆ। ਉਹ ਮੇਰੇ ਪਿੱਛੇ ਪਿੱਛੇ ਤੁਰ ਪਈ ਬੱਚਿਆਂ ਨੂੰ ਘਰ ਛੱਡ ਕੇ, ਦੂਰ ਡੇਰੇ ਤੋਂ ਹੋ ਕੇ ਲੰਮੇ ਕਦਮੀ ਬਾਟਾਂ ਵੱਢ ਕੇ। ਬਈ ਸੁੰਨੇ ਜੇ ਥਾਂ ਆ ਕੇ ਉਸਨੇ ਦੇਖਿਆ ਜਦੋਂ ਦੁਬਾਰਾ, ਸੁੰਨੇ ਜਿਹੇ ਥਾਂ ਆ ਕੇ ਉਸਨੇ ਵੇਖਿਆ ਜਦੋਂ ਦੁਬਾਰਾ, ਮੈਨੂੰ ਕਹਿੰਦੀ ਦੇਖਿਆ ਲੱਗਦਾ ਤੂੰ ਕਿਧਰੇ ਸਰਦਾਰਾ, ਮੈਨੂੰ ਕਹਿੰਦੀ ਦੇਖਿਆ ਲੱਗਦਾ ਤੂੰ ਕਿਧਰੇ ਸਰਦਾਰਾ, ਵੇ ਤੂੰ ਕਿਧਰੇ ਸਰਦਾਰਾ। ਬੋਲ ਸੁਣਦਿਆਂ ਆ ਗਈ ਉਸ ਨੂੰ ਸਾਰੀ ਸਮਝ ਕਹਾਣੀ, ਅੱਠ ਸਾਲਾਂ ਦੇ ਵਿਛੜੇ ਮਿਲ ਗਏ ਦੋ ਰੂਹਾਂ ਦੇ ਹਾਣੀ। ਉਹ ਪਾਕ ਮੁਹੱਬਤ ਰੂਹਦਾਰੀ ਦੀਆਂ ਦੋਵਾਂ ਗੱਲਾਂ ਕਰੀਆਂ, ਨੈਣ ਨਰਗਸੀ ਜਿਉਂਦੇ ਤਿਉਂ ਸੀ ਪਰ ਅੱਜ ਅੱਖਾਂ ਭਰੀਆਂ, ਬਈ ਪਰ ਅੱਜ ਅੱਖਾਂ ਭਰੀਆਂ। ਦਿਲ ਕਰਦਾ ਸੀ ਸਭ ਕੁਝ ਛੱਡ ਕੇ ਪਿੰਡ ਤੇਰੇ ਆ ਜਾਵਾਂ, ਕਹਿ ਦਿਆਂ ਤੇਰੀ ਭਾਬੀ ਨੂੰ ਕਿਤੇ ਜਾਗਰ ਵਾਦੇ ਲਾਵਾਂ। ਬਈ ਬਾਪੂ ਮੁਖੀ ਕਬੀਲੇ ਦਾ ਸੀ, ਉਹਦੀ ਪੱਗਦੀਆਂ ਸ਼ਰਮਾਂ। ਬਾਪੂ ਮੁਖੀ ਕਬੀਲੇ ਦਾ ਸੀ, ਉਹਦੀ ਪੱਗਦੀਆਂ ਸ਼ਰਮਾਂ। ਕੁਝ ਤਾਂ ਜਾਤ ਗੋਤ ਨੇ ਮਾਰੇ, ਕੁਝ ਮਾਰੇ ਅਸੀਂ ਧਰਮਾਂ। ਉਹ ਜਾਣ ਕੇ ਤੀਜ ਵਾਰ ਬਾਪੂ ਨੇ ਫਰਜ਼ ਸੀ ਬਸ ਨਿਭਾਇਆ, ਕਿਸੇ ਨਾ ਪੁੱਛੀ ਮਰਜ਼ੀ ਮੇਰੀ, ਗਿਆ ਜਦ ਮੈਨੂੰ ਵਿਆਹਿਆ। ਬਈ ਕੰਮ ਸੁਭਾਅ ਤੇ ਸ਼ੱਕੀ ਬੰਦਾ ਟੱਕਰਿਆ ਏ ਮਾਹੀ, ਕਰਨਾ ਦੂਰ ਤੇ ਤੁਰਨਾ ਚੱਲਣਾ ਭੁੱਲ ਗਈ ਆ ਮਰ ਗਈ, ਮੇਰੀ ਭੁੱਲ ਗਈ ਆ ਮਰ ਗਈ। ਹੋਏ ਅੱਖਾਂ ਪੂੰਝ ਕੇ ਕਹਿੰਦੀ ਚੱਲ ਛੱਡ ਹੋਰ ਸੁਣਾ ਕੋਈ ਗੱਲ ਵੇ, ਜਾਗਰ ਵਾਲਿਆ ਹੋਣਾ ਹੁਣ ਤੂੰ ਕੀ ਕਰਦਾ ਅੱਜ ਕੱਲ੍ਹ ਵੇ। ਕੋਈ ਭਾਬੀ ਤੇਰੀ ਭੈਣ ਧਰਮ ਦੀ ਜੋ ਸੀ ਮੈਂ ਬਣਾਈ, ਉਹ ਆਪਣੀ ਤੋਂ ਛੋਟੀ ਦਾ ਤੈਨੂੰ ਰਿਸ਼ਤਾ ਹੁਣ ਲਿਆਈ। ਬਈ ਹੁਣ ਤਾਂ ਤੇਰੇ ਬੱਚਿਆਂ ਨਾਲ ਘਰ ਹੋਣਾ ਭਰਿਆ ਭਰਿਆ, ਮੈਂ ਤਾਂ ਤੇਰੇ ਨਾਂ ਤੇ ਤਾਰੀ ਮੁੰਡੇ ਦਾ ਨਾਂ ਧਰਿਆ ਵੇ, ਆਪਣੇ ਮੁੰਡੇ ਦਾ ਨਾਂ ਧਰਿਆ। ਉਹ ਮੈਂ ਕਿਹਾ ਕਮਲੀਏ, ਮੈਂ ਕਿਹਾ ਕਮਲੀਏ ਕਿਹੜੇ ਬੱਚੇ ਕਿਸ ਵਿਆਹ ਦੀ ਗੱਲ ਕਰਦੀ, ਮੈਂ ਕਿਹਾ ਕਮਲੀਏ ਕਿਹੜੇ ਬੱਚੇ ਕਿਸ ਵਿਆਹ ਦੀ ਗੱਲ ਕਰਦੀ। ਇਸ ਦੁਨੀਆ ਦੀਆਂ ਰਸਮਾਂ ਹੱਥੋਂ ਸਦਾ ਮੁਹੱਬਤ ਹਰਦੀ ਨੀ, ਸਦਾ ਮੁਹੱਬਤ ਹਰਦੀ। ਹੋ ਭਾਬੀ ਨੇ ਤਾਂ ਰਿਸ਼ਤੇ ਨੂੰ ਸੀ ਜ਼ੋਰ ਬਥੇਰਾ ਲਾਇਆ, ਪਰ ਮੇਰਾ ਦਿਲ ਤੇਰੇ ਬਾਝੋਂ ਨਾ ਹੋਰ ਕਿਸੇ ਤੇ ਆਇਆ, ਨਾ ਹੋਰ ਕਿਸੇ ਤੇ ਆਇਆ। ਵੇ ਤੂੰ ਤੁਰ ਗਈ ਮੈਂ ਬੋਤਲ ਫੜ ਲਈ, ਪੀ ਪੀ ਦਰਦ ਭੁਲਾਉਂਦਾ। ਝੂੜ ਚੱਕੀਏ ਸਿੱਧੂ ਦਾ ਮੈਂ ਛੜਿਆਂ ਦੇ ਵਿੱਚ ਆਉਂਦਾ ਨਹੀਂ, ਅੱਜ ਕੱਲ੍ਹ ਛੜਿਆਂ ਦੇ ਵਿੱਚ ਆਉਂਦਾ।
बहुत बुलंद। प्रधानगी मंडल और आए हुए सारे श्रोताओं को मेरा नमन। अतीत एक कविता। कई बार सोचा अतीत को आवाज, कई बार सोचा अतीत को आवाज दूं, छीन लिए थे वक्त ने वो परवाज, छीन लिए थे वक्त ने वो परवाज दूं। ना उम्र बीती है ना इच्छाएं दबी, ना उम्र बीती है ना इच्छाएं दबी है, आए जिंदगी तुझे नया आगाज, आए जिंदगी तुझे नया आगाज दूं। लिख गीत इश्क के वतन परस्ती, लिख गीत इश्क के वतन परस्ती के, गाने को गीत फिर नया एक साज, गाने को गीत फिर नया एक साज दूं। उड़ने को खुला आसमां है तेरे पास, उड़ने को खुला आसमां है तेरे पास, उमंग भरे जीवन को जीने का आज दूं, उमंग भरे जीवन को जीने का आज दूं। भूल जा, भूल जा जो बीत गया सो बीत गया, भूल जा जो बीत गया सो बीत गया, खुद को खुश रखने का नया राज दूं, खुद को खुश रखने का नया राज दूं। बयां कर दर्द और खुद को आजाद कर, बयां कर दर्द और खुद को आजाद कर, दास्तां कहने को खूबसूरत अल्फाज दूं, दास्तां कहने को खूबसूरत अल्फाज दूं। बिखेर खुशियां गम दूर कर दूसरों के, बिखेर खुशियां गम दूर कर दूसरों के, सुन नीलम तुझे जीने का नया अंदाज दूं, सुन नीलम तुझे जीने का नया अंदाज दूं। धन्यवाद। बहुत।
ਕੋਈ ਨਹੀਂ, ਕੋਈ ਨਹੀਂ। ਖਿਆਲ ਰੱਖਣਾ ਚਾਹੀਦਾ, ਉਹ ਆਪਣੇ ਫਿਕਰ ਨਾਲ ਕੋਈ ਗੱਲ। ਕੋਈ ਗੱਲ ਨਹੀਂ। ਪ੍ਰਧਾਨਗੀ ਮੰਡਲ ਤੇ ਮੇਰੇ ਖਿਆਲ ਰੱਖਣਾ ਚਾਹੀਦਾ। ਮੈਂ ਸਵੇਰੇ ਸਵੇਰੇ ਇੱਕ ਦਿਨ ਬਾਜ਼ਾਰ ਨਿਕਲਿਆ, ਮੈਂ ਸਵੇਰੇ ਸਵੇਰੇ ਇੱਕ ਦਿਨ ਬਾਜ਼ਾਰ ਨਿਕਲਿਆ, ਰਸਤੇ ਵਿੱਚ ਮੈਨੂੰ ਮੇਰਾ ਦੋਸਤ ਮਿਲਿਆ। ਮੈਂ ਇੱਕ ਦਿਨ ਸਵੇਰੇ ਸਵੇਰੇ ਮੈਂ ਸਵੇਰੇ ਸਵੇਰੇ ਇੱਕ ਦਿਨ ਬਾਜ਼ਾਰ ਨਿਕਲਿਆ, ਰਸਤੇ ਵਿੱਚ ਮੇਰਾ ਦੋਸਤ ਮਿਲਿਆ। ਉਹ ਪੁੱਛਣ ਲੱਗਾ ਮੇਰਾ ਹਾਲ ਚਾਲ, ਉਹ ਪੁੱਛਣ ਲੱਗਾ ਮੇਰਾ ਹਾਲ ਚਾਲ। ਉਹਨੂੰ ਮੈਂ ਆਖਿਆ ਬਿਲਕੁਲ ਠੀਕ ਠਾਕ ਹੈ, ਮੈਂ ਸਭ ਕੁਝ ਠੀਕ ਠਾਕ ਹੈ, ਪਰ ਬੇਬੇ ਨੂੰ ਚੜ੍ਹਿਆ ਬੁਖਾਰ ਹੈ। ਥੋੜਾ ਬਹੁਤ ਨਹੀਂ, ਥੋੜਾ ਬਹੁਤ ਨਹੀਂ, ਦੋ ਸੌ ਤੀਹ ਇੱਕ ਸੌ ਤੀਹ ਤੇ ਪਾਰ ਹੈ। ਬਾਕੀ ਸਭ ਠੀਕ ਠਾਕ ਹੈ, ਬਾਕੀ ਸਭ ਠੀਕ ਠਾਕ ਹੈ। ਜਾਂਦੇ ਆਉਂਦੇ ਰਹੋ, ਆਉਂਦੇ ਜਾਂਦੇ ਰਹੋ, ਮੇਰੀ ਕਵਿਤਾ ਸੁਣਦੇ ਰਹੋ। ਮੈਂ ਦਿਨ ਭਰ ਬੇਬੇ ਦੇ ਕੋਲ ਬੈਠਾ ਰਿਹਾ, ਮੈਂ ਦਿਨ ਭਰ ਬੇਬੇ ਦੇ ਕੋਲ ਬੈਠਾ ਰਿਹਾ, ਦਿਨ ਭਰ ਬੇਬੇ ਦੇ ਕੋਲ ਬੈਠਾ ਰਿਹਾ। ਡਰ ਲੱਗਾ ਕਿ ਬੇਬੇ ਨੂੰ ਕੁਝ ਹੋ ਨਾ ਜਾਵੇ, ਬੇਬੇ ਨੂੰ ਕੁਝ ਹੋ ਨਾ ਜਾਵੇ। ਮੈਂ ਘੜੀ ਘੜੀ ਮੈਂ ਘੜੀ ਘੜੀ ਦੇਖਾਂ ਬੇਬੇ ਨੂੰ ਔਰ ਲਗਾਵਾਂ ਥਰਮਾਮੀਟਰ। ਮੈਂ ਘੜੀ ਘੜੀ ਬੇਬੇ ਨੂੰ ਦੇਖਾਂ ਤੇ ਲਗਾਵਾਂ ਥਰਮਾਮੀਟਰ। ਬੇਬੇ ਕਵੇ ਮੈਨੂੰ ਠੰਡ ਲੱਗ ਰਹੀ ਹੈ, ਲਗਾ ਦੇ ਹੀਟਰ। ਬੇਬੇ ਕਵੇ ਮੈਨੂੰ ਠੰਡ ਲੱਗ ਰਹੀ ਹੈ, ਲਗਾ ਦੇ ਹੀਟਰ। ਬਾਕੀ ਸਭ ਠੀਕ ਠਾਕ। ਉਧਰ ਬੀਬੀ ਬੋਲੇ ਮੈਨੂੰ, ਉਧਰ ਬੀਬੀ ਬੋਲੇ ਪੇਕੇ ਜਾਣ ਨੂੰ ਤਿਆਰ ਹੈ। ਉਧਰ ਬੀਬੇ ਬੀਬੀ ਬੋਲੇ ਪੇਕੇ ਜਾਣ ਨੂੰ ਤਿਆਰ ਹੈ। ਮੈਂ ਆਖਿਆ ਅਜੇ ਅੱਜ ਨਾ ਜਾ ਪੇਕੇ, ਮੈਂ ਆਖਿਆ ਅੱਜ ਨਾ ਜਾ ਪੇਕੇ ਪੇਕੇ ਬੇਬੇ ਨੂੰ ਕੁਝ ਹੋ ਨਾ ਜਾਏ, ਉਹਨੂੰ ਕੌਣ ਵੇਖੇ? ਬੇਬੇ ਨੂੰ ਕੁਝ ਹੋ ਨਾ ਜਾਏ, ਉਹਨੂੰ ਕੌਣ ਵੇਖੇ? ਅਸੀਂ ਨਾ ਰਹੀਏ ਇਸ ਭੁਲੇਖੇ, ਅਸੀਂ ਨਾ ਰਹੀਏ ਇਸ ਭੁਲੇਖੇ। ਬੇਬੇ ਸੁਣਦੀ ਪਈ ਸੀ ਇਹ ਸਾਰੀਆਂ ਗੱਲਾਂ, ਬੇਬੇ ਸੁਣਦੀ ਪਈ ਸੀ ਇਹ ਸਾਰੀਆਂ ਗੱਲਾਂ। ਬੇਬੇ ਉੱਠ ਪਈ ਮੰਜੇ ਤੋਂ ਕੜਕ ਕੇ ਬੋਲੀ, ਬੇਬੇ ਉੱਠ ਪਈ ਮੰਜੇ ਤੋਂ ਕੜਕ ਕੇ ਬੋਲੀ, ਵੇ ਪੁੱਤਰਾ, ਵੇ ਪੁੱਤਰਾ, ਤੂੰ ਚਿੰਤਾ ਨਾ ਕਰ, ਮੇਰਾ ਬੁਖਾਰ ਉਤਰ ਗਿਆ ਹੈ। ਪੁੱਤਰ, ਤੂੰ ਚਿੰਤਾ ਨਾ ਕਰ, ਮੈਨੂੰ ਪੇਕੇ ਭੇਜ ਦੇ, ਮੇਰਾ ਬੁਖਾਰ ਉਤਰ ਗਿਆ ਹੈ।